ਹਾਂਜੀ, ਅੱਜ ਆਪਾਂ ਸ਼ਾਮ ਦੀ ਇਹ ਸੇਲ ਲੈ ਕੇ ਆਏ ਹੋਏ ਆ। ਇਹ ਦੁਪੱਟਾ ਸੂਟ ਰਹਿਣਗੇ। ਇਹਨਾਂ ਸੂਟਾਂ ਦਾ ਪ੍ਰਾਈਸ ਬਹੁਤ ਘੱਟ ਆ। ਆਫਰ ਤੇ ਸੂਟ ਆਏ ਹੋਏ ਨੇ, ਤਾਂ ਜੋ ਆਪਾਂ ਇਹ ਜਲਦੀ ਤੋਂ ਜਲਦੀ ਵੀਡੀਓ ਅਪਲੋਡ ਕਰ ਦਿੱਤੀ ਹੈ, ਲਿਮਟਿਡ ਇਹ ਸਟਾਕ ਹੋਣ ਕਰਕੇ। ਦੁਪੱਟਾ ਸੂਟ ਰਹਿਣਗੇ। ਸ਼ਰਟ ਰਹੇਗੀ ਔਰਗੈਂਜ਼ਾ ਦੀ ਡਿਜੀਟਲ ਪ੍ਰਿੰਟ ਵਾਲੀ ਢਾਈ ਮੀਟਰ। ਦੁਪੱਟਾ ਵੀ ਢਾਈ ਮੀਟਰ ਰਹੇਗਾ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਵਾਲਾ। ਬਾਟਮ ਇਸ ਦੇ ਨਾਲ ਰਹੇਗੀ ਜਾਰਜਟ ਦੀ ਢਾਈ ਮੀਟਰ ਪਲੇਨ। ਤਿੰਨ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਏਗਾ, ਮੇਰਾ WhatsApp number ਜੋ ਸਕਰੀਨ ਤੇ ਮੈਂਸ਼ਨ ਹੋ ਰਿਹਾ, ਉਸ ਤੇ ਆਪਣਾ ਸੂਟ ਦਾ ਸਕਰੀਨਸ਼ਾਟ ਸੈਂਡ ਕਰਕੇ, ਵਿਦ ਆਪਣਾ ਐਡਰੈਸ ਔਰ ਪੇਮੈਂਟ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ, ਜਲਦੀ ਤੋਂ ਜਲਦੀ ਤੁਸੀਂ ਇਸ ਆਫਰ ਦਾ ਲਾਭ ਉਠਾਓ ਜੀ। ਨੈਕਸਟ ਹੈ ਜੀ, ਇਹ ਰਹਿਣਗੇ ਆਪਣੇ ਕੋਲ ਵੈਲਵਟ ਦੇ। ਮੁਕੇਸ਼ ਵਰਕ ਮਿਲੇਗਾ ਤੁਹਾਨੂੰ ਸ਼ਰਟ ਤੇ। ਵੈਲਵਟ ਦੀ ਸ਼ਰਟ ਰਹੇਗੀ, ਦੋਨੋਂ ਹੀ ਸਾਈਡ ਤੁਹਾਨੂੰ ਮੁਕੇਸ਼ ਵਰਕ ਮਿਲੇਗਾ ਔਰ ਸਲੀਵਸ ਤੇ ਵੀ ਮੁਕੇਸ਼ ਵਰਕ ਹੀ ਮਿਲੇਗਾ। ਮੈਚਿੰਗ ਇਸ ਦੇ ਨਾਲ ਵੈਲਵਟ ਦੀ ਬਾਟਮ ਰਹੇਗੀ। ਪੰਜ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿੰਟਰ ਦੇ ਲਈ ਬਹੁਤ ਹੀ ਵਧੀਆ ਇਹ ਸੂਟ ਰਹਿਣਗੇ। ਨੈਕਸਟ ਇਹ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਟੈਬੀ ਲਾਈਨਿੰਗ ਸੂਟ ਰਹੇਗਾ। ਨੈਕ ਤੇ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਟੈਬੀ ਲਾਈਨਿੰਗ ਦਾ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਸੱਤ ਸੌ ਨੱਬੇ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਵੀ ਜੋ ਤੁਹਾਨੂੰ ਸੂਟ ਪਸੰਦ ਆਏਗਾ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ ਘਰ ਬੈਠੇ ਸੱਤ ਸੌ ਨੱਬੇ ਦੇ ਵਿੱਚ। ਨੈਕਸਟ ਇਹ ਵੀ ਸੂਟ ਆਪਣੇ ਕੋਲ ਆਫਰ ਤੇ ਰਹਿਣਗੇ। Digital print organza all over suit ਰਹੇਗਾ। ਤੁਹਾਨੂੰ ਦੋ ਸੂਟਾਂ ਦੇ ਨਾਲ ਇੱਕ ਸੂਟ ਫ੍ਰੀ ਮਿਲੇਗਾ। ਪੰਜ ਮੀਟਰ ਸੂਟ ਦੀ ਕੱਟ ਰਹੂਗੀ। ਅੱਠ ਸੌ ਪੰਜਾਹ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਘਰ ਬੈਠਿਆਂ ਨੂੰ। ਕਸਟਮਰ ਸਿਰਫ ਦੋ ਹੀ ਸੂਟ ਪਸੰਦ ਕਰੇਗਾ, ਇੱਕ ਸਾਡੇ ਵੱਲੋਂ ਸੂਟ ਆਏਗਾ। ਉਹ ਔਰਗੈਂਜ਼ਾ ਦਾ ਵੀ ਹੋ ਸਕਦਾ, ਜਾਰਜਟ ਦਾ ਵੀ ਹੋ ਸਕਦਾ। ਅੱਠ ਸੌ ਪੰਜਾਹ ਦੇ ਵਿੱਚ ਤਿੰਨ ਸੂਟ ਤੁਹਾਨੂੰ ਘਰ ਬੈਠੇ ਮਿਲ ਜਾਣਗੇ। ਤੁਸੀਂ ਇਹਨਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।